ਔਰ ਕੀ ਕਹਿਣਾ ਚਾਹੋਗੇ?
ਭਾਈ, ਦਵਿੰਦਰ ਸਿੰਘ ਮੇਰਾ ਨਾਮ ਆ। ਭਾਈ, ਮੇਰਾ ਐਕਸੀਡੈਂਟ ਹੋ ਗਿਆ ਸੀ ਦੋ ਸਾਲ ਪਹਿਲਾਂ ਤੇ ਮੁੜ ਕੇ ਲੱਤ ਕਟਵਾਉਣੀ ਪਈ ਤੇ ਹੁਣ ਇੱਥੇ ਗੋਲਡਨ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਰੇ ਮੇਰੇ ਵੀਰਾਂ ਨੂੰ ਲੱਤਾਂ ਡੁਪਲੀਕੇਟ ਲੱਗਣ ਡੀਆਂ ਨੇ ਤੇ ਵਧੀਆ ਕੰਮ ਕਰਦੇ ਜੀ ਭਾਜੀ, ਹਰ ਸਾਲ ਦੇ ਸਾਲ ਕਰਦੇ ਆ।
ਅਹ ਭਾਜੀ, ਤੁਸੀਂ ਕੋਈ ਗੇਮ ਵਗੈਰਾ ਵੀ ਖੇਡਦੇ ਰਹੇ ਹੋ?
ਹਾਂਜੀ ਭਾਜੀ, ਪਹਿਲਾਂ ਮੈਂ ਕਬੱਡੀ ਖੇਡਦਾ ਸੀ।
ਤੇ ਕੀ ਕਹਿਣਾ ਚਾਹੋਗੇ ਆਮ ਨੌਜਵਾਨਾਂ ਨੂੰ?
ਆਮ ਨੌਜਵਾਨਾਂ ਨੂੰ ਮੈਂ ਇਹੋ ਕਹਿੰਦਾ ਵੀ ਸਿਹਤ ਦਾ ਧਿਆਨ ਰੱਖਣ ਆਪਣਾ, ਜੋ ਬਾਈਕ ਚਲਾਉਂਦੇ ਹੌਲੀ ਚਲਾਉਣ, ਜਿੱਦਾਂ ਵਗੈਰਾ ਐਕਸੀਡੈਂਟ ਹੋਣ ਡੇ ਆ। ਹਾਂਜੀ।
ਅਹ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕਿਸ ਜਗ੍ਹਾ ਤੋਂ ਆਏ ਹੋ? ਕੀ ਕਹਿਣਾ ਚਾਹੋਗੇ ਅੱਜ Golden school ਦੇ ਇਸ ਵੱਡੇ ਉਪਰਾਲੇ ਨੂੰ ਲੈ ਕੇ?
ਮੇਰਾ ਨਾਮ ਜਸਪਾਲ ਕੁਮਾਰ ਆ, ਮੈਂ ਪਠਾਨਕੋਟ ਤੋਂ ਆਇਆ। ਗੋਲਡਨ ਕੈਂਪ ਵਾਲਿਆਂ ਦਾ ਐਡ ਆਈ ਸੀਗੀ ਦੈਨਿਕ ਜਾਗਰਣ ਦੇ ਵਿੱਚੋਂ, ਪੜ੍ਹ ਕੇ ਤੇ ਕੈਂਪ ਅਟੈਂਡ ਕੀਤਾ। ਇਹ ਸੱਤੇ ਸਾਈਂ ਬਾਬਾ ਵੱਲੋਂ ਕੈਂਪ ਲਗਾ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ ਔਰ ਸਾਡੇ ਵਰਗੇ ਜਿਹੜੇ ਜ਼ਰੂਰਤਮੰਦ ਆ, ਉਹਨਾਂ ਦੀ ਜ਼ਰੂਰਤ ਪੂਰੀ ਕਰ ਰਹੇ ਆ ਤੇ ਹੈਂਡੀਕੈਪਟ ਦੇ ਜਿਹੜੇ ਅ, ਅੰਗ ਬਣਵਾ ਕੇ, ਕੈਂਪ ਲਵਾ ਕੇ ਭਾਰਤ ਵਿਕਾਸ ਵੱਲੋਂ ਦੇ ਰਹੇ ਆ।
ਸਰ, ਇਹ ਦੱਸ ਦਿਓ ਥੋੜਾ ਜਿਹਾ ਹਾਦਸਾ ਹੋਇਆ ਕੀ ਸੀਗਾ ਕਿ ਕਿਵੇਂ ਤੁਹਾਡਾ?
ਹਾਦਸਾ, ਮੈਂ ਗੱਡੀ ਚਲਾ ਰਿਹਾ ਸੀਗਾ ਤੇ ਮੇਰੀ ਸ਼ਾਫਟ ਜਿਹੜੀ ਆ ਉਹ ਖੁੱਲ ਗਈ ਸੀਗੀ ਤੇ ਉਹਦੇ ਨਾਲ ਫਿਰ ਮੈਂ ਦੂਜੀ ਗੱਡੀ ਦੇ ਵਿੱਚ ਗੱਡੀ ਮਾਰੀ ਤੇ ਮੇਰੀ ਜਿਹੜੀ ਲੱਤ ਕਟੋ ਗਈ।
ਅਹ ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ Golden school ਵੱਲੋਂ ਵੱਡਾ ਉਪਰਾਲਾ ਕੀਤਾ ਗਿਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ ਤੇ ਮੈਂ ਕਲਾਨੌਰ ਦਾ ਰਹਿਣ ਵਾਲਾ ਹਾਂ ਤੇ ਬਹੁਤ ਵਧੀਆ ਹੈ ਮੋਹਿਤ ਮੋਹਿਤ ਮਹਾਜਨ ਜੀ ਜੋ ਉਪਰਾਲਾ ਕਰਾਉਂਦੇ ਆ, ਸਰਕਾਰ ਵੀ ਨਹੀਂ ਇਹ ਉਪਰਾਲਾ ਕਰਾਉਂਦੀ ਜੋ ਗਰੀਬਾਂ ਦੀ ਮਦਦ ਕਰਦੀ ਹੈ। ਸਗੋਂ ਸਾਰਿਆਂ ਨੂੰ ਇੰਨਾ ਚਾਹੀਦਾ ਕਿ ਉਪਰਾਲਾ ਕਰਾਉਣਾ ਚਾਹੀਦਾ ਸਰਕਾਰ ਨੂੰ ਵੀ। ਜਿਹੜਾ ਗਰੀਬ ਬੰਦਾ ਆਪਣੇ ਪੈਸਿਆਂ ਨਾਲ ਨਹੀਂ ਕੁਝ ਅੰਗ ਪੈਰ ਖਰੀਦ ਸਕਦਾ, ਇਹ ਫ੍ਰੀ 'ਚ ਲਵਾ ਕੇ ਦੇ ਦਿੰਦੇ ਨੇ। ਚਲੋ, ਬਹੁਤ ਵਧੀਆ ਗੱਲ ਹੈ।